ਸ਼ਾਂਤਮਈ ਧਰਨਾ ਲਾਓ, ਧਰਨੇ ਲਾਉਣ ਦੇ ਤਰੀਕੇ ਹੋਰ ਵੀ ਹੁੰਦੇ ਆ ਜੀ। ਹੁਣ ਤੇ ਬੰਦਾ ਬਿਮਾਰ ਹੈ, ਆਪਾਂ ਧਰਨਾ ਲਾਈ ਬੈਠੇ ਆ, ਜੇ ਉਹ ਵਿੱਚ ਹੀ ਮਰ ਗਿਆ ਫਿਰ ਉਹਦਾ ਧਰਨੇ ਦਾ ਆਪਾਂ ਨੂੰ ਕੀ ਸੁੱਖ ਉਹਦਾ। ਅਸੀਂ ਮਜ਼ਦੂਰਾਂ ਦੇ ਆ ਭਰਾ ਸਾਰੇ, ਇਹਦੇ ਕਰਕੇ ਸਾਡਾ ਸਾਰਿਆਂ ਦਾ ਕੰਮ ਬੰਦ ਪਿਆ, ਬੇਰੁਜ਼ਗਾਰ ਖੜੇ ਆ ਸਾਰੇ।
ਅੱਜ
ਮਤਲਬ ਕਿ ਗਰੀਬਾਂ ਦਾ ਇਹ ਹੈ ਕਿ ਅਸੀਂ ਜਿਹੜਾ ਕਮਾਉਣਾ ਹੁੰਦਾ ਸ਼ਾਮ ਨੂੰ ਉਹੀ ਲਿਆ ਕੇ ਸਾਰਾ ਕੁਝ ਰਾਸ਼ਨ ਪਾਣੀ ਘਰੇ ਬੱਚਿਆਂ ਨੂੰ ਖਵਾਉਣਾ ਹੁੰਦਾ। ਜਾਂ ਤਾਂ ਇਹਦਾ ਸਾਡਾ ਵੀ ਕੋਈ ਸਰਕਾਰ ਹੱਲ ਕੱਢੇ ਕਿ ਸਾਡੇ ਮਜ਼ਦੂਰਾਂ ਦੇ ਕੋਈ ਇਹੋ ਜਿਹੇ ਕਾਰਡ ਬਣਾਏ ਜਾਣ, ਜੇ ਕੰਮ ਨਹੀਂ ਮਿਲਦਾ ਤਾਂ ਸਾਨੂੰ ਕੋਈ ਭੱਤਾ ਰੁਜ਼ਗਾਰ ਇਹੋ ਜਿਹਾ ਕੋਈ ਮਿਲੇ ਸਾਨੂੰ। ਤਾਂ ਮੋਦੀ ਦੇ ਬਾਹਰ ਚ ਘੇਰੋ, ਉਹਨੂੰ ਬਾਹਰ ਨਾ ਨਿਕਲਣ ਦਿਓ, ਫਿਰ ਤਾਂ ਆਪਾਂ ਨੂੰ ਪਤਾ ਲੱਗੇ ਵੀ ਉਹ ਬੰਦਾ ਤੰਗ ਹੈ। ਹੁਣ ਉਹ ਤਾਂ ਆਪਦੇ ਘਰੇ ਬੈਠੇ ਮੌਜ ਨਾਲ, ਤੇ ਆਪਣੇ ਜਿਹੜੇ ਆਉਣ ਜਾਣ ਵਾਲੇ ਬੰਦੇ ਆ, ਉਹ ਵੀ ਸਾਡੇ ਹੀ ਹੈ ਕੋਈ ਭਰਾ। ਕਿਸੇ ਨੇ ਗੱਡੀਆਂ ਰੋਕੀਆਂ ਪਈਆਂ ਤੇ ਕੋਈ ਕਿਤੇ ਕਿਵੇਂ ਫਸਿਆ ਖੜਾ, ਕੋਈ ਕਿਵੇਂ ਬੱਸਾਂ ਤੇ ਕਿਵੇਂ।
ਜੀ, ਕੀ ਨਾਮ ਆਪਣਾ?
ਮੇਰਾ ਨਾਮ ਚੰਦ ਸਿੰਘ ਬੰਗੀ ਹੈ ਜੀ।
ਤੇ ਕੀ ਕੰਮ ਕਰਦੇ ਹੋ ਤੁਸੀਂ ਇੱਥੇ?
ਅਸੀਂ ਮਜ਼ਦੂਰੀ ਕਰਦੇ ਹਾਂ ਜੀ, ਮਿਹਨਤ।
ਅੱਜ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨਾਂ ਵੱਲੋਂ, ਉਹਦਾ ਕੀ ਪ੍ਰਭਾਵ ਹੈ ਤੇ ਕਿਵੇਂ ਦੇਖਦੇ ਹੋ ਉਹਨੂੰ ਸਾਰੀ ਚੀਜ਼ ਨੂੰ?
ਦੇਖੋ ਜੀ, ਜੇ ਉਹਨਾਂ ਨੇ ਕੁਝ ਬੰਦ ਕੀਤਾ ਉਹ ਤਾਂ ਚਲੋ ਉਹਨਾਂ ਦੀ ਫਿਲਹਾਲ ਜਿਵੇਂ ਉਹਨਾਂ ਦਾ ਕੋਈ ਮੰਗਾਂ ਦੇ ਤੌਰ ਤੇ ਕੀਤਾ ਹੋਇਆ, ਪਰ ਸਾਡੇ ਅਸੀਂ ਮਜ਼ਦੂਰਾਂ ਦੇ ਆ ਭਰਾ ਸਾਰੇ, ਇਹਦੇ ਕਰਕੇ ਸਾਡਾ ਸਾਰਿਆਂ ਦਾ ਕੰਮ ਬੰਦ ਪਿਆ, ਬੇਰੁਜ਼ਗਾਰ ਖੜੇ ਆ ਸਾਰੇ।
ਅੱਜ ਦਿਹਾੜੀ ਨਹੀਂ ਲੱਗੀ ਜਾਂ?
ਕਿਸੇ ਦੀ ਨਹੀਂ ਲੱਗੀ ਅੱਜ ਦਿਹਾੜੀ, ਕੋਈ ਕੰਮ ਹੀ ਨਹੀਂ ਚੱਲ ਰਿਹਾ। ਕਹਿੰਦੇ ਅੱਜ ਪੰਜਾਬ ਬੰਦ ਹੈ, ਕਹਿੰਦੇ ਕੰਮ ਬੰਦ ਹੈ ਸਾਰੇ।
ਘਰਾਂ 'ਚ ਤਾਂ ਕੰਮ ਕਰ ਹੀ ਸਕਦੇ ਆਪਾਂ।
ਘਰਾਂ 'ਚ ਵੀ ਲੋਕ ਕਹਿੰਦੇ ਨਹੀਂ, ਕਹਿੰਦੇ ਵੀ ਇਹ ਜਦੋਂ ਬੰਦ ਹੀ ਹੈ ਤਾਂ ਬੰਦ ਹੀ ਹੈ ਫਿਰ। ਜੇ ਕੋਈ ਪਹਿਲਾਂ ਮਾੜਾ ਮੋਟਾ ਚੱਲੀ ਜਾਂਦਾ ਉਹੀ ਚਲਾਈ ਜਾਂਦੇ ਤੇ ਉਹੀ ਸਾਡਾ ਮਤਲਬ ਕਿ ਗਰੀਬਾਂ ਦਾ ਇਹ ਹੈ ਕਿ ਅਸੀਂ ਜਿਹੜਾ ਕਮਾਉਣਾ ਹੁੰਦਾ ਸ਼ਾਮ ਨੂੰ ਉਹੀ ਲਿਆ ਕੇ ਸਾਰਾ ਕੁਝ ਰਾਸ਼ਨ ਪਾਣੀ ਘਰੇ ਬੱਚਿਆਂ ਨੂੰ ਖਵਾਉਣਾ ਹੁੰਦਾ। ਜਾਂ ਤਾਂ ਇਹਦਾ ਸਾਡਾ ਵੀ ਕੋਈ ਸਰਕਾਰ ਹੱਲ ਕੱਢੇ ਕਿ ਸਾਡੇ ਮਜ਼ਦੂਰਾਂ ਦੇ ਕੋਈ ਇਹੋ ਜਿਹੇ ਕਾਰਡ ਬਣਾਏ ਜਾਣ, ਜੇ ਕੰਮ ਨਹੀਂ ਮਿਲਦਾ ਤਾਂ ਸਾਨੂੰ ਕੋਈ ਭੱਤਾ ਰੁਜ਼ਗਾਰ ਇਹੋ ਜਿਹਾ ਕੋਈ ਮਿਲੇ ਸਾਨੂੰ। ਉਹਦੇ ਬਾਰੇ ਅਸੀਂ ਸਾਡੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਸਾਰਾ ਕੰਮ, ਸਾਨੂੰ ਵੀ ਪੂਰਾ ਚਾਅ ਵੀ ਅਸੀਂ ਆਪਦੇ ਬੱਚਿਆਂ ਨੂੰ ਚੰਗੇ ਸਕੂਲਾਂ 'ਚ ਪੜ੍ਹਾ ਸਕੀਏ, ਲੇਕਿਨ ਸਾਡੀ ਮਜਬੂਰੀ ਇਹ ਬਣ ਜਾਂਦੀ ਹੈ ਕਿ ਸਾਡੇ ਕੋਲੇ ਪੈਸਾ ਹੈ ਨਹੀਂ। ਪੈਸੇ ਤੋਂ ਬਿਨਾਂ ਸਾਡੇ ਹੁਣ ਰੁਜ਼ਗਾਰ ਵੀ ਕੰਮ ਸਾਰੇ ਅੱਜ ਕੱਲ੍ਹ ਮਸ਼ੀਨੀ ਯੁੱਗ ਆ ਗਿਆ ਤੇ ਲੇਬਰ ਦਾ ਕੰਮ ਬਹੁਤ ਘਟ ਗਿਆ ਬੰਦਿਆਂ ਤੇ, ਮਤਲਬ ਕਿ ਜਿੱਥੇ 10 ਬੰਦੇ ਲੋੜ ਸੀ ਉੱਥੇ ਇੱਕ ਬੰਦਾ ਲੱਗਦਾ ਹੁਣ। ਮਸ਼ੀਨੀ ਯੁੱਗ ਦੇ ਕਾਰਨ ਸਾਡੇ ਤੇ ਇਸ ਚੀਜ਼ ਦਾ ਬਹੁਤ ਪ੍ਰਭਾਵ ਪਿਆ ਖੜਾ ਮਜ਼ਦੂਰ ਭਰਾਵਾਂ ਤੇ।
ਇੱਕ ਆਪਾਂ ਗੱਲ ਕਰੀਏ, ਜਿਵੇਂ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨਾਂ ਵੱਲੋਂ, ਅਲੱਗ-ਅਲੱਗ ਜਥੇਬੰਦੀਆਂ ਥੋੜੇ ਜਿਹੇ ਟਾਈਮ ਬਾਅਦ ਇੱਕ ਜਥੇਬੰਦੀ ਐਲਾਨ ਕਰ ਦਿੰਦੀ ਹੈ ਵੀ ਅੱਜ ਪੰਜਾਬ ਬੰਦ ਹੈ, ਥੋੜੇ ਜਿਹੇ ਟਾਈਮ ਬਾਅਦ ਦੂਜੀ ਕਰ ਦਿੰਦੀ ਹੈ, ਫਿਰ ਤੀਜੀ। ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਇਕੱਠੇ ਹੋਣਾ ਚਾਹੀਦਾ, ਇਕੱਠੇ ਹੋ ਕੇ ਲੜਨਾ ਚਾਹੀਦਾ? ਹੁਣ ਇੱਕ ਪਾਸੇ ਤਾਂ ਕਿਸਾਨ ਖਨੌਰੀ ਬਾਰਡਰ ਤੇ ਬੈਠੇ ਆ, ਦੂਜੇ ਇੱਥੇ ਫਿਰਦੇ ਆ, ਉਹ ਸਮਰਥਨ ਨਹੀਂ ਦਿੰਦੇ। ਉਹ ਸਾਰੀ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ,
ਅਕਸਰ ਤੁਸੀਂ ਵੀ ਪਿੰਡਾਂ 'ਚੋਂ ਸਾਰੇ ਕਿਸਾਨਾਂ ਨਾਲ ਵਰਤਦੇ ਆਪਾਂ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹ ਅਸੀਂ ਇਹ ਦੇਖਦੇ ਹਾਂ ਵੀ ਇੱਕ ਬੰਦੇ ਕੋਲ ਜੇ ਸਾਰਾ ਕੁਝ ਹੈਗਾ ਮਤਲਬ ਕਿ, ਤੇ ਬੰਦਾ ਉਹ ਫਿਰ ਵੀ ਇੱਥੇ ਆ ਕੇ ਰੌਲਾ ਪਾਈ ਜਾਵੇ, ਤੇ ਇਹ ਸਰਕਾਰ ਇਹ ਕਿਸੇ ਤੇ ਘਾਟਾ ਨਹੀਂ ਪੈਂਦਾ। ਅੱਜ ਹੁਣ ਜੇ ਮਜ਼ਦੂਰਾਂ ਨੇ ਕੁਛ ਆਪਣੇ ਵਿਹਲੇ ਫਿਰਦੇ, ਅਸੀਂ ਬੇਰੁਜ਼ਗਾਰ ਹੋ ਗਏ, ਤੇ ਆਪਣੇ ਜਿਹੜੇ ਆਉਣ ਜਾਣ ਵਾਲੇ ਬੰਦੇ ਆ, ਉਹ ਵੀ ਸਾਡੇ ਹੀ ਹੈ ਕੋਈ ਭਰਾ। ਕਿਸੇ ਨੇ ਗੱਡੀਆਂ ਰੋਕੀਆਂ ਪਈਆਂ ਤੇ ਕੋਈ ਕਿਤੇ ਕਿਵੇਂ ਫਸਿਆ ਖੜਾ, ਕੋਈ ਕਿਵੇਂ ਬੱਸਾਂ ਤੇ ਕਿਵੇਂ, ਕਿਸੇ ਨੇ ਕਿਤੇ ਜਾਣਾ ਹੁੰਦਾ, ਕਿਸੇ ਨੇ ਕਿਤੇ ਜਾਣਾ ਹੁੰਦਾ। ਇਹ ਗਲਤ ਹੈ ਗੱਲ ਵੈਸੇ।
ਸ਼ਾਂਤਮਈ ਧਰਨਾ ਲਾਓ। ਧਰਨੇ ਲਾਉਣ ਦੇ ਤਰੀਕੇ ਹੋਰ ਵੀ ਹੁੰਦੇ ਆ ਜੀ। ਹੁਣ ਇੱਕ ਰੋਡ ਤੇ ਬੰਦਾ ਬਿਮਾਰ ਹੈ, ਆਪਾਂ ਧਰਨਾ ਲਾਈ ਬੈਠੇ ਆ, ਜੇ ਉਹ ਵਿੱਚ ਹੀ ਮਰ ਗਿਆ, ਫਿਰ ਉਹਦਾ ਧਰਨੇ ਦਾ ਆਪਾਂ ਨੂੰ ਕੀ ਸੁੱਖ ਉਹਦਾ? ਉਹ ਧਰਨਾ ਇਸ ਚੀਜ਼ ਦਾ ਹੋਣਾ ਚਾਹੀਦਾ ਹੈ ਕਿ ਇੱਕ ਸਾਈਡ ਤੇ ਬੈਠੇ ਰਹੋ, ਰੋਡ ਚੱਲਦੀ ਹੈ ਤਾਂ ਚੱਲਣ ਦਿਓ। ਇਕੱਠ ਦਿਖਾਉਣਾ ਹੁੰਦਾ ਤਾਂ ਇਕੱਠ ਸ਼ਾਂਤਮਈ ਢੰਗ ਨਾਲ ਵੀ ਆਪਾਂ ਕਰ ਸਕਦੇ ਹਾਂ। ਕੋਈ ਇਹ ਨਹੀਂ ਹੈ ਕਿ ਸਾਰਿਆਂ ਨੂੰ ਬੰਦ ਹੀ ਕਰਕੇ ਤੇ ਕਿਸੇ ਤੇ, ਮਤਲਬ ਇਹ ਬਹੁਤ ਕਈ ਲੋਕਾਂ ਦੀ ਜਾਨ ਹੀ ਚਲੀ ਜਾਂਦੀ ਹੈ, ਜਿਹੜੇ ਹੁਣ ਕਈ ਥਾਵਾਂ ਤੇ ਅਸੀਂ ਦੇਖਦੇ ਹੁੰਦੇ ਆ ਕਿ
ਕਿਉਂ ਐ ਹੁੰਦਾ ਵੀ ਟ੍ਰੈਫਿਕ ਹੋ ਜਾਂਦਾ ਜਾਂ ਜਾਮ ਲੱਗ ਜਾਂਦਾ, ਉਹ ਆਟੋਮੈਟਿਕ ਫਸ ਜਾਂਦੀ ਹੈ ਚੀਜ਼।
ਹਾਂਜੀ, ਇੱਕ ਵਾਰੀ ਅਸੀਂ ਲੰਘੇ ਜਾਂਦੇ ਸੀ, ਉੱਥੇ ਮੂਹਰੇ ਧਰਨਾ ਲੱਗਿਆ ਸੀ ਕਿਸਾਨਾਂ ਦਾ, ਐਂਬੂਲੈਂਸ ਦੇ ਵਿੱਚ ਕੋਈ ਬੰਦਾ ਪਿਆ ਸੀ ਵਿਚਾਰੇ, ਆਕਸੀਜਨ ਤੇ ਸਾਹ ਲੈਂਦਾ ਸੀ ਉਹ ਬੰਦਾ, ਤੇ ਜਾਮ ਇੰਨਾ ਲੱਗਿਆ ਹੋਇਆ ਸੀ ਕਿ ਉਹਨਾਂ ਨੂੰ ਅਸੀਂ ਪੁੱਛਿਆ ਵੀ ਸੀ, ਉਹ ਕਹਿੰਦੇ ਵੀ ਅਸੀਂ ਮਿੰਟਾਂ ਸਕਿੰਟਾਂ 'ਚ ਇਹ ਬੰਦੇ ਨੂੰ ਲੈ ਕੇ ਜਾਣਾ ਹੈ, ਕਿਤੇ ਬਾਹਰ ਜਾਈ ਜਾਂਦੇ, ਉੱਥੋਂ ਰੈਫਰ ਕਰਿਆ ਸੀ ਬਠਿੰਡੇ ਤੋਂ। ਤੇ ਉਹ ਵਿਚਾਰਾ ਹੁਣ ਜਦੋਂ ਧਰਨੇ 'ਚ ਫਸਿਆ ਖੜਾ ਸੀ, ਕੀ ਪਤਾ ਸਾਨੂੰ, ਅਸੀਂ ਆਪ ਹੀ ਨਹੀਂ ਟੱਪ ਸਕੇ ਘੰਟਾ ਤਾਂ ਉੱਥੋਂ। ਤੇ ਉਹ ਬੰਦਾ ਹੁਣ ਜਿਹੜਾ ਆਕਸੀਜਨ ਤੇ ਸਾਹ ਲਈ ਜਾਂਦਾ, ਉਹ ਕਿੰਨਾ ਕੁ ਚਿਰ ਕੱਟੂਗਾ? ਤਾਂ ਜਾਂ ਫਿਰ ਉਹ ਧਰਨੇ ਵਾਲੇ ਬੰਦਿਆਂ ਦਾ ਤਾਂ ਹੁਣ ਕੀ ਕਹੀਏ ਉਹਦੇ 'ਚ, ਅਗਲੇ ਦਾ ਬੰਦਾ ਚਲਿਆ ਗਿਆ। ਇਹ ਹੈ ਨਹੀਂ ਹੈ ਜੀ ਇਹ ਕੰਮ, ਇਹ ਕੋਈ ਢੰਗ ਹੋਣਾ ਚਾਹੀਦਾ ਤੇ ਕੋਈ ਇਹੋ ਜਿਹਾ ਢੰਗ ਬਣਾਓ ਕਿ ਲੋਕ ਨਾ ਤੰਗ ਹੋਣ। ਜਨਤਾ ਹੀ ਤੰਗ ਹੋਈ ਜਾਂਦੀ ਹੈ, ਜਨਤਾ ਨੂੰ ਜਨਤਾ ਹੀ ਤੰਗ ਕਰੀ ਜਾਂਦੀ ਹੈ।